ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਹਰ ਹਜੇ ਹੈਗਾ ਵਾ ਮਾੜਾ ਮੋਟਾ ਹਨੇਰਾ ਜਿਹਾ, ਯਾਨੀ ਕਿ ਦਿਨ ਚੜ੍ਹ ਗਿਆ ਵਾ। ਸਵੇਰ ਦੇ ਵੱਜ ਗਏ ਨੇ 5। ਤੇ ਇੱਧਰ ਚੱਲਣ ਡਿਆ ਅਜੇ ਵੀ ਸਿਲਾਈ ਦਾ ਕੰਮ ਹੈ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਰਾਤੀ ਵੀ ਚੱਲਦਾ ਪਿਆ ਸੀ ਤੇ ਤੂੰ ਜ਼ਰੂਰੀ ਇਹੋ ਪਾ ਕੇ ਜਾਣਾ?
ਮੇਰੇ ਤੋਂ ਇਹ ਸੂਟ ਨਹੀਂ ਨਾ ਹੈਗਾ।
ਉਹੀ, ਚੱਲ ਕੋਈ ਨਹੀਂ, ਸੀ ਲੋ, ਸੀ ਲੋ।
ਪਤਾ ਇਹ ਮੇਰਾ ਸੂਟ ਨਹੀਂ ਹੈਗਾ, ਇਹ ਗੁਰਪਿੰਦਰ ਦਾ ਸੂਟ ਹੈ।
ਅੱਛਾ।
ਤੇ ਉਹਦਾ ਡਈ ਆਂ ਸੂਟ ਬਣਾਉਣ, ਤੇ ਫਿਰ ਤੁਹਾਨੂੰ ਪਤਾ ਜਦੋਂ ਹਰ ਵਾਰ ਜਾਂਦੇ ਆ ਸ਼ਨੀ ਐਤਵਾਰ ਵੀਡੀਓ ਬਣਾਉਣ, ਮੁੜ ਕੇ ਉਹਨੂੰ ਮੈਂ ਜਦੋਂ ਕਹਿ ਦਿੰਦੀ ਕਿ ਉਹਨੇ ਪਹਿਲਾਂ ਮੈਨੂੰ ਜਾਂਦਿਆਂ ਪੁੱਛਣਾ ਹੁੰਦਾ, "ਭਾਬੀ, ਮੇਰਾ ਸੂਟ ਬਣ ਗਿਆ ਵਾ?" ਜੇ ਤੇ ਉਹਨੂੰ ਮੈਂ ਹਾਂ ਕਰਤੀ, ਫਿਰ ਤੇ ਉਹਨੇ ਖੁਸ਼ ਹੋ ਜਾਣਾ ਵਾ। ਤੇ ਜਦੋਂ ਮੈਂ ਨਾ ਕਰ ਦਿੰਦੀ, ਫਿਰ ਉਹਦਾ ਮੂੰਹ ਹੋਰ ਤਰ੍ਹਾਂ ਦਾ ਹੋ ਜਾਂਦਾ ਵਾ। ਤੇ ਹੁਣ ਇਹ ਕਿ ਸਾਰਾ ਤਿਆਰ ਹੋ ਗਿਆ ਸੀ, ਤੇ ਰਾਤੀ ਮੈਂ ਇੱਥੋਂ ਆਹ ਸਾਰਾ ਤਿਆਰ ਕਰ ਕੁਰ ਲਿਆ ਸੀ, ਬਾਹਾਂ ਬੂਹਾਂ ਲਾ ਲਈਆਂ ਸੀ, ਤੇ ਸਿਰਫ ਘੇਰਾ ਰਹਿ ਗਿਆ ਸੀ ਤਿਆਰ ਕਰਨ ਵਾਲਾ। ਤੇ ਮੈਂ ਕਿਹਾ ਇੰਨੀ ਕੁ ਗੱਲ ਸੁਣੋ, ਹੁਣ ਫਿਰ ਕੀ ਛੱਡਣਾ ਵਾ ਇਹਨੂੰ।
ਤੇ ਤਰਪਾਈ ਹੋਣ ਵਾਲੀ ਹੋਣੀ ਹਜੇ?
ਨਹੀਂ, ਇਹਨੂੰ ਲੈਸ ਹੀ ਲੱਗਣੀ ਹੈ।
ਅੱਛਾ, ਅੱਛਾ, ਅੱਛਾ।
ਹਾਂਜੀ, ਤੇ ਇਹਨੂੰ ਲੈਸ ਲਾ ਕੇ ਤੇ ਸਾਰਾ ਤਿਆਰ ਹੋ ਜਾਂਦਾ। ਮੈਂ ਕਿਹਾ ਵੀ ਇੰਨੀ ਗੱਲ ਹੁਣ ਫੇਰ ਮੁੜ ਕੇ ਮੈਂ ਉਹਨੂੰ ਜਾ ਕੇ ਕਹਾਂਗੀ ਕਿ ਨਹੀਂ ਤੇਰਾ ਸੂਟ ਬਣਿਆ।
ਉਹਨੇ ਫੇਰ ਗੁੱਸਾ ਕਰਨਾ।
ਹਾਂ, ਵੀ ਬਣਾ ਕੇ ਵੀ ਆਪਣੇ ਦਾ ਉਹਦਾ ਬਣਾ ਲੈਂਦੇ ਤੇ ਮੈਂ ਇਹਨਾਂ ਨੂੰ ਕਿਹਾ ਵਾ ਤੇ ਮੇਰਾ ਇਹ ਛੇਤੀ ਸੀਨ ਨਹੀਂ ਡਏ।
ਆਪਣੇ ਵੀ ਨਹੀਂ ਬਣਦੇ ਇਹਦੇ ਕੋਲ ਦਵਾ ਦਵ।
ਆਹੋ, ਤੇ ਫਿਰ ਉਹਨੂੰ ਥੋੜੀ ਨਾ ਵੀ ਆਪਣੇ ਨਹੀਂ ਬਣਦੇ, ਉਹਨੇ ਸੋਚਣਾ ਵੀ ਆਪਣੇ ਸੀ ਕੇ ਪਾ ਲੈਂਦੇ ਆ ਤੇ ਮੈਂ ਦਿੱਤਾ ਸੂਟ ਤੇ ਮੈਨੂੰ ਨਹੀਂ ਬਣਾ ਕੇ ਦੇਂਦੇ। ਤੇ ਮੈਂ ਕਿਹਾ ਵੀ ਚੱਲ ਹੁਣ ਥੋੜਾ ਜਿਹਾ ਰਹਿ ਗਿਆ ਹੈ ਨਾ, ਇੰਨੀ ਕੁ ਗੱਲ ਹੁਣ ਕੀ ਗੱਲ ਸੁਣਨੀ ਆ। ਤੇ ਚੱਲ ਇਹਨੂੰ ਵੀ ਕੰਪਲੀਟ ਕਰ ਹੀ ਲੈਨੀ ਆ ਤੇ ਫੇਰ ਮੁੜ ਕੇ ਕੋਈ ਹੋਰ ਕੰਮ ਕਰਦੇ ਆ, ਚਾਹ ਪਾਣੀ ਫਿਰ ਬਣਾਉਂਦੇ
ਇਹ ਵੀ ਨਾਲ ਫਿਰ ਘਰ ਦੇ ਵੀ ਕੰਮ ਹਨਾ ਕਰਨੇ ਪੈਂਦੇ ਆ।
ਆਹੋ, ਇਕੱਲੇ ਬੰਦੇ ਵਾਸਤੇ ਨਾ, ਸਾਰਿਆਂ ਨੂੰ ਪਤਾ ਹੀ ਔਖਾ ਵਾ ਕੰਮ। ਬਸ ਥੋੜਾ ਹੀ ਰਹਿ ਗਿਆ ਸੀ ਤੇ ਮੈਂ ਕਿਹਾ ਚੱਲ
ਕਿੰਨਾ ਕੁ ਟਾਈਮ ਲੱਗੂ ਇੱਥੇ?
ਇਹ ਬਸ ਹੁਣ ਮੈਂ ਕੱਚਾ ਕਰ ਲਿਆ ਵਾ ਤੇ ਇਹਦੇ ਉੱਤੇ ਹੁਣ ਲੈਸ ਲੱਗਣੀ ਆ, ਅੱਧਾ ਕੁ ਘੰਟਾ ਤੇ ਲੱਗੂਗਾ ਹੀ।
ਅੱਛਾ।
ਰਾਤੀ ਮੈਂ ਵੈਸੇ ਕਰ ਲੈਣਾ ਸੀ, ਪਰ ਇਹ ਕਿ ਮੁੜ ਕੇ ਰਾਤੀ ਵੱਜ ਗਏ ਸੀ 11, ਫਿਰ ਮੈਨੂੰ ਨੀਂਦ ਬੜੀ ਆਉਂਦੀ ਸੀ। ਇੱਕ ਨਾ ਮਸ਼ੀਨ ਆਪਣੀ ਖੜਾਕ ਬਹੁਤਾ ਹੀ ਜ਼ਿਆਦਾ ਕਰਨ ਦੀ ਏ। ਅੱਛਾ। ਤੇ ਫਿਰ ਮੈਂ ਕਿਹਾ ਵੀ ਐਵੇਂ ਤੁਹਾਡੀ ਵੀ ਨੀਂਦ ਨਾਲੇ ਖਰਾਬ ਹੋਊਗੀ। ਤੇ ਅੰਦਰ ਨਹੀਂ ਆਵਾਜ਼ ਆਉਂਦੀ?
ਅੰਦਰ ਤੇ ਨਹੀਂ ਜਾਂਦੀ।
ਅੱਛਾ, ਅੱਛਾ, ਠੀਕ ਹੈ। ਆਹ ਵੇਖੋ, ਬਹੁਤਾ ਜ਼ਿਆਦਾ ਹੀ ਕਰਨ ਦੀ। ਵੈਸੇ ਮੈਂ ਤੇਲ ਤੂਲ ਵੀ ਦਿੱਤਾ ਵਾ ਤੇ ਧਾਗਾ ਵੀ
ਉਹ ਨਹੀਂ, ਇਹਨੂੰ ਖੋਲ ਕੇ ਨਾ ਉਹ ਸਾਫ਼ ਕਰਕੇ ਦਵਾਂਗਾ ਤੈਨੂੰ।
ਹੈ ਨਾ, ਛਿੱਡਲ। ਧੁੱਪੇ ਰੱਖਾਂਗੇ ਇਹਨੂੰ, ਤੇਲ ਤੂਲ ਲਾ ਕੇ ਸਾਫ਼ ਕਰਕੇ। ਇਹੋ ਬਸ ਰਹਿ ਗਿਆ ਇਹਨੂੰ ਸੀ ਕੇ ਤੇ ਫਿਰ ਵਿਚਾਰੀ, ਫਿਰ ਤੂੰ ਬਹੁਤ ਫ੍ਰੀ। ਆ ਵੀ ਡੋਰੀ ਵੀ ਲੱਥ ਗਈ ਤੇ ਮੈਂ ਹੁਣ ਇਹਦੇ ਨਾਲ ਹੀ ਡਈ ਆ ਗੇੜਨ।
ਠੀਕ ਹੈ, ਚਲੋ। ਮੈਂ ਫਿਰ ਹੋਵਾਂ ਤਿਆਰ ਤਿਉਰ।
ਤੁਸੀਂ ਪਹਿਲਾਂ ਤਿਆਰ ਹੋ ਗਏ ਤੇ ਮੁੜ ਕੇ ਮੈਨੂੰ ਕਿਹੋ ਵੀ ਛੇਤੀ ਕਰ, ਛੇਤੀ ਕਰ।
ਤੱਜੇ ਤੇ ਕਹਿਣ ਦਿਆ।
ਨਾ, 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 ਮੇਰੇ ਤੋਂ ਬਾਅਦ ਚ ਤਿਆਰ ਹੋਇਓ ਤੁਸੀਂ।
ਠੀਕ।
ਚਾਹ ਚੂਹ ਬਣਾਓ ਓਨਾ ਟਾਈਮ।
ਨਹੀਂ, ਮੈਂ ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ ਆਉਣਾ ਵਾਂ।
ਹਾਂ, ਜਾਓ ਤੁਸੀਂ। ਮੈਂ ਅੱਗੋਂ ਦੇ ਸੁੱਕਣਾ ਸੁੱਕਣਾ ਬਾਹਰ
ਆਹੋ, ਕਰ ਲਾ, ਕਰ ਲਾ। ਦਸਤਾ ਵੀ ਲਿਆਂਦਾ ਕਿ ਨਹੀਂ?
ਸਮਾਨ ਉੱਥੇ ਰੱਖੋ।
ਦਸਤਾ ਵੀ ਲਿਆਂਦਾ ਕਿ ਨਹੀਂ?
ਹੁਣ ਚਾਚੀ ਨੇ ਦੱਸਤਾ।
ਉਹ ਲੈ ਵੀ।
ਤੇ ਪਤਾ ਨਹੀਂ ਕਿੱਥੇ ਰੱਖਿਆ।
ਹਾਂ।
ਸਵੇਰ ਦੇ ਦਿਲ ਨੂੰ ਹੌਲ ਪੈਣ ਡਿਆ, ਰੋਣ ਡਈ, ਕਲਪਣ ਡਈ ਵਿਚਾਰੀ।
ਹਾਏ ਨੀ, ਇਹ ਕਿਹਦਾ ਸੂਟ?
ਇਹ ਉਦਣ ਜਿਹੜਾ ਇੱਥੇ ਲਿਆਂਦਾ ਉਹ
ਸੋਹਣਾ।
ਭਾਜੀ ਬੜਾ ਵਧੀਆ। Thank you ਭਾਬੀ ਜੀ। ਭਾਬੀ ਜੀ, thank you. ਭਾਬੀ ਜੀ, thank you.
ਸਵੇਰੇ 5 ਵਜੇ ਡਈ ਸੀ ਤਿਆਰ ਕਰਨ ਇਹਨੂੰ।
ਬਸ ਆਹ ਇੱਕ ਚੀਜ਼ ਰਹਿ ਗਈ ਕਰਨ ਵਾਲੀ। ਕਿਹੜੀ? ਉਹ ਲੈ ਕੇ ਨਾ ਡੈਟੋਲ, ਉਹਦੇ ਨਾਲ ਲੱਥ ਲੈਣਾ।
ਆਂਟੀ ਵੇਖਿਓ। ਇੰਨਾ ਸੋਹਣਾ ਸੂਟ ਵਾ।
ਗਲੇ ਦਾ ਡਿਜ਼ਾਈਨ ਵੀ ਸੋਹਣਾ।
ਡਿਜ਼ਾਈਨ ਵੀ ਕਿੰਨਾ।
ਪਰ ਮੈਂ ਆਪਣੇ ਨਾਲ ਥੋੜ੍ਹਾ ਜਿਹਾ ਅਲੱਗ ਕਰਨ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਜਿਹਾ।
ਰਲ ਮਿਲ ਕੇ ਪਾ ਵੀ ਤੇ ਲੈਂਦੀਆਂ ਜੇ ਦੂਜੀ ਦੇ।
ਆਂਟੀ, ਕਿੱਦਾਂ ਦਾ ਲੱਗਾ? ਸੋਹਣੀ, ਬਹੁਤੀ ਸੋਹਣੀ ਸੱਚੀ। ਹੁਣ ਹੈ ਹੀ ਤੇਰੇ ਮੇਚੇ ਦਾ ਨਹੀਂ ਤੇ ਮੈਂ ਹੀ ਪਾ ਲੈਣਾ।
ਆਂਟੀ ਦੇ ਵਿੱਚ ਨਾ ਫਿਰ ਆ ਜਾਣਾ ਸੀਗਾ।
ਨਹੀਂ, ਖੁੱਲ੍ਹਾ ਨਹੀਂ ਹੋਣਾ ਕਿਉਂਕਿ ਕੱਪੜਾ ਵਿੱਚ ਓਨਾ ਹੀ ਆਣਾ।
ਨਹੀਂ, ਨਹੀਂ, ਖੁੱਲ੍ਹਾ ਨਹੀਂ ਹੋਣਾ। ਵਾਹ। ਖੁੱਲ੍ਹਾ ਨਹੀਂ ਹੋਣਾ, ਪਰ ਸੂਟ ਵਾਸਤੇ ਮੈਂ ਕਹਿੰਦੀ ਕੋਈ ਗੱਲ ਹੀ ਨਹੀਂ ਕਰਦਾ।
ਨਹੀਂ, ਸੀਪਾ ਦੱਸੋ ਕਿੱਦਾਂ ਵਧੀਆ?
ਸੀਪਾ ਬਹੁਤ ਸੋਹਣਾ ਵਾ।
ਮਾਸਾ ਨਹੀਂ ਚੰਗਾ ਸੀਪਾ। ਕਿਉਂਕਿ ਸੂਟ ਲਿਆਂਦਾ ਸੀ ਮੇਰੇ ਵਾਸਤੇ। ਤੇ ਪੈ ਗਈ ਵਿੱਚ ਮਾਣੋ ਬਿੱਲੀ। ਸੱਚੀ ਗੱਲ ਦੱਸਾਂ।
ਇਹਦਾ ਦੁਪੱਟਾ ਕਿੱਦਾਂ ਦਾ?
ਦੁਪੱਟਾ ਇਦਾਂ ਦਾ ਕਰਨਾ ਪੈਣਾ।
ਇਦਾਂ ਦਾ।
ਲੈ, ਇਦਾਂ ਦਾ?
ਹਾਂ, ਇਦਾਂ ਦਾ ਕਰਕੇ ਤੇ ਨਾਲ ਲੈਸ ਇਦਾਂ ਦੀ ਲਾਉਣੀ ਆ। ਫੇਰ ਜ਼ਿਆਦਾ ਟੌਰ ਨਿਕਲਣਾ।
ਪਰ ਨਾ ਸੀਤਾ ਵੀ ਬਹੁਤ ਜ਼ਿਆਦਾ ਸੋਹਣਾ ਵਾ। ਬਹੁਤ ਸੋਹਣਾ, ਬਹੁਤ।
ਆਂਟੀ, ਰਾਤੀ ਮੈਂ 11, ਤੁਹਾਨੂੰ ਕਿੱਥੋਂ
ਮੈਨੂੰ ਨਹੀਂ ਚੰਗਾ ਲੱਗਾ ਵੈਸੇ। ਮੇਰੀ ਸੁਣੋ, ਮੈਨੂੰ ਮਾਸਾ ਨਹੀਂ ਪਸੰਦ, ਰੰਗ ਨਹੀਂ ਕੁੜੀ ਨੂੰ ਫੱਬਣਾ।
ਆਂਟੀ ਨੂੰ ਤਾਲੇ ਚੰਗਾ ਲੱਗਣਾ, ਆਇਆ ਮੇਰੇ ਵਾਸਤੇ, ਇਸੇ ਕੁੜੀ ਵਾਸਤੇ ਨਹੀਂ ਆਇਆ।
ਦੋ ਸੂਟ ਮੇਰੇ ਵਾਸਤੇ ਲਿਆਈ, ਦੋਵੇਂ ਸੂਟ ਉਹਨੇ ਸਵਾ ਲਏ।
ਅੱਛਾ, ਉਹ ਵੀ ਇਹਨੇ ਸਵਾ ਲਿਆ?
ਹਾਂ, ਐਵੇਂ ਆਂਹਦੇ ਆ ਵੀ ਧੀ ਨਹੀਂ ਆ ਤੇ ਪਾ ਲਾ ਤੇ ਨੂੰਹ ਨਹੀਂ ਆ ਤੇ ਖਾ ਲਾ, ਸਾਡੀ ਬੀਜੀ ਆਂਦੀ ਹੁੰਦੀ। ਉਹ ਗੱਲ ਹੋ ਗਈ, ਵੇਖ ਲਓ।
ਉਹਦੇ ਮਨ ਨੂੰ ਚੰਗਾ ਲੱਗ
ਸਾਰਿਆਂ ਨਾਲੋਂ ਵਧੀਆ ਜੀਵਨ ਭੈਣ ਜੀ ਆ।
ਨਹੀਂ, ਜੀਵਨ ਵੀ ਕੇਸ ਵਿੱਚ ਟੇਲਰ ਹੁੰਦੀ, ਟੇਲਰ।
ਨਹੀਂ, ਨਹੀਂ।
ਟੇਲਰ।
ਆਂਟੀ ਤਾਂ ਹੀ।
ਦੀਦੀ ਦੇ ਕਹਿਣ ਦਾ ਮਤਲਬ ਆ ਵੀ ਇਹ ਮਤਲਬ ਕਿ ਦੋਵੇਂ ਬੇਟੇ ਆ ਤੇ ਬੇਟੀ ਨਹੀਂ ਗੀ, ਤੇ ਬੇਟੀ ਦਾ ਕੋਈ ਚੀਜ਼ ਹੁੰਦੀ ਹੈ ਨਾ।
ਤੁਸੀਂ ਤਾਂ ਹੀ ਵੇਖਣ ਦੇ ਪੂਰੀ ਬਰੀਕੀ ਨਾਲ, ਕੋਈ ਨੁਕਸ ਲੱਭੇ ਸਹੀ ਮੈਨੂੰ।
ਕੱਢ ਕੇ ਦੱਸਾਂ।
ਨਹੀਂ, ਪਰ ਹੈ ਨੁਕਸ ਹੈ ਹੀ ਕੋਈ ਨਹੀਂ ਆ ਤੇ।
ਸੋਹਣਾ ਬੜਾ।
ਮੈਂ ਕਹਿੰਦਾ ਇੱਧਰ ਆ, ਉਹਨੇ ਉਹ ਲਿਫਾਫਾ ਫੜ ਲਿਆ, ਭਾਵੇਂ ਦੇਣ ਵੀ ਨਾ ਦੇ ਹੁਣ।
ਮੇਰਾ ਆ।
ਸੂਟ ਕਿਹਦਾ ਹੈ ਉਹ ਵਾਲਾ?
ਮੇਰਾ।
ਕਿਹਦਾ ਹੈ ਸੂਟ? ਭੂਈ ਦਾ? ਭੂਈ ਦਾ ਨਾ?
ਮੇਰਾ ਨਾ ਅਗਮ।
ਪੇਪਰ ਪੇਸਟ ਆਹੋ, ਆਹੋ, ਉਹ ਕਰਕੇ ਨਾ ਫੇਰ।
ਲਓ, ਲਓ, ਚਾਹ ਤਾਂ।
ਤੇ ਸਵੇਰੇ ਵੀ, ਸਵੇਰੇ ਬਸ ਆਹ ਕਲਰ, ਆਹ ਕਲਰ ਰਹਿ ਗਿਆ। ਇਹ ਸਵੇਰੇ ਵੀ
ਨਹੀਂ, ਸਵੇਰੇ ਦੱਸਿਆ ਨਹੀਂ, ਆਣ ਕੇ ਆਂਹਦੀ ਨਹੀਂ ਲਿਆਂਦਾ ਤੇ ਉਹ ਬੜੀ ਗੁੱਸੇ 'ਚ। ਮੈਂ ਕਿਹਾ ਦੱਸ ਦੇ ਵੀਡੀਓ ਸਭ।
ਸਾਰਾ ਗੁੱਸਾ
ਹੁਣ ਵੀਡੀਓ ਵੇਖੀ ਕਿੱਦਾਂ ਬਣਨੀ ਮਿੰਟੋ ਮਿੰਟ।
ਹੁਣ ਤੇ ਅੱਗੇ ਅੱਗੇ ਦੋ ਦੋ ਸੀਨ ਹੋਣੇ ਨੇ।
ਸਟ੍ਰੇਟ ਸਲਵਾਰ ਬਣਾਈ ਹੈ।
ਸਟ੍ਰੇਟ? ਚਲੋ ਯਾਰ।
ਹੁਣ ਪਾ ਕੇ ਵਿਖਾ ਦਈਏ।
ਪਾ ਕੇ ਵਿਖਾ ਦਈਏ। ਵਾਕਈ ਸਲਵਾਰ ਬਹੁਤ ਸੋਹਣੀ।
ਤਰੀਕੇ ਨਾਲ ਬਣਾਇਆ ਹੋਇਆ ਨਾ।
ਇਹ ਬਿਨਾਂ ਵਾਲੇ ਪੱਟ ਕੱਢੇ ਨਾ।
ਸੀਪਣ ਵਿੱਚ।
ਚਲੋ ਭੈਣਾ, ਸਾਨੂੰ ਤਾਂ ਨਹੀਂ ਪਸੰਦ।
ਹੈਂ, ਕਹੋ, ਹਾਂ ਚਾਚੀ ਜੀ, ਕਹਿ ਮੈਨੂੰ ਲਿਆ ਕੇ ਸੀ ਕੇ ਦੇ ਤੇ ਫੇਰ ਖੁਸ਼ ਹਾਂ।
ਮੈਨੂੰ ਤਾਂ ਮਜ਼ਾ ਆਊਗਾ ਵੀ ਇਹਦੇ ਤੋਂ ਵੀ ਵਧੀਆ ਲਿਆ ਕੇ ਤੇ ਸੀ ਕੇ ਤੇ ਫੇਰ ਦਈਂ ਤੇ ਇਹਨੂੰ ਪਤਾ ਨਾ ਪਰ ਲੱਗੇ। ਜੇ ਪਤਾ ਲੱਗ ਗਿਆ ਤੇ ਨਹੀਂ ਮੈਨੂੰ ਪਾਉਣ ਦੇਣਾ।
ਉਹ ਮੈਨੂੰ 3 ਹਫ਼ਤੇ ਹੋ ਗਏ ਆਂਦੀ ਤੁਹਾਨੂੰ ਦਿੱਤਿਆਂ ਨੂੰ। ਮੈਂ ਕਿਹਾ ਮੈਂ ਕਿਹੜੀ ਵੇਲੀ ਆ।
ਉਹਦੇ ਗਲੇ 'ਚ ਆਵਾਜ਼ ਹੀ ਨਹੀਂ ਨਿਕਲਣ ਡਈ। ਉਹਦੇ ਗਲੇ 'ਚ ਆਵਾਜ਼ ਨਹੀਂ ਨਿਕਲਣ ਡਈ।
3 ਹਫ਼ਤੇ ਹੋ ਗਏ ਤੁਹਾਨੂੰ ਦਿੱਤਿਆਂ।
ਮੈਨੂੰ ਜਾ ਕੇ ਆਂਦੇ,
ਹੁਣ ਉਹਨੇ ਸਵੇਰੇ ਜਾਣਾ ਟੌਰ ਕੱਢ ਕੇ।
ਮੰਮੀ ਜੀ।
ਆਂਦੀ ਮੈਂ ਪਾ ਕੇ
ਹੋਰ ਸੂਟ ਹੈ ਨਹੀਂ ਨਾ, ਫਿਰ ਕਰਨਾ ਕੀ ਵਿਚਾਰੀ ਨੇ।
ਕਹਿੰਦੇ ਵੀ ਤੁਸੀਂ ਸੂਟ ਹੀ ਲੈ ਕੇ, ਕਹਿੰਦੇ ਮੈਂ ਨਹੀਂ ਲੈ ਕੇ ਆਈ। ਕਹਿੰਦੇ ਨਹੀਂ, ਮੈਨੂੰ ਡੈਡੀ ਨੇ ਦੱਸਤਾ, ਲੈ ਆਂਦਾ ਸੂਟ।
ਨਹੀਂ ਆਂਦੀ, ਮੰਮੀ ਜੀ, ਲੈ ਭਾਬੀ ਵਿਚਾਰੀ ਨਹੀਂ ਉਹ ਲੈ ਕੇ ਆਈ ਸੂਟ, ਜਾਣ ਕੇ ਨਹੀਂ ਲਈ। ਮੈਂ ਕਿਹਾ ਹੌਸਲਾ ਰੱਖ ਲਿਆਂਦਾ।
ਮੈਨੂੰ ਪਤਾ ਹੀ ਤੇਰਾ ਸਰਪ੍ਰਾਈਜ਼ ਕਿੱਡਾ ਵਧੀਆ ਨਿਕਲਿਆ, ਵੇਖ ਲਾ।
ਆਹ ਸਗੋਂ ਸਰਪ੍ਰਾਈਜ਼ ਇਹਨੂੰ ਦੇਣਾ ਚਾਹੀਦਾ ਇਹਨੂੰ ਅੱਜ।
ਮੇਰੀ ਗੱਲ ਸੁਣ, ਮੈਨੂੰ ਪਤਾ ਹੀ ਹੁਣ ਲੱਗਾ ਕਿ ਤੁਹਾਡਾ ਬਰਥਡੇ ਆ ਤੇ ਮੈਂ ਵਿਸ਼ ਕਰਤੀ ਦਾ, ਮੈਂ ਸਟੇਟਸ ਵੇਖਦਿਆਂ ਸਾਰ ਹੀ।
ਆਪਣੇ ਬਰਥਡੇ
ਆਹ ਸਗੋਂ ਵਧੀਆ ਹੋ ਗਿਆ ਹੁਣ ਬਹੁਤੇ।
ਪਾਰਟੀ ਕਰ ਲਓ, ਇੱਧਰ ਬਰਥਡੇ।
ਆਹੋ।
ਤੇ ਤੂੰ ਏਦਾਂ ਕਰ, ਨਾ ਤੇ ਕੋਈ ਉਹ ਪਾ ਕੇ ਕੇਕ ਕੱਟੋ।
ਮੂੰਹ ਤੇ ਕਰੋ ਪਹਿਲਾਂ ਪਾ ਕੇ।
ਭੈਣ ਜੀ, ਚੁੰਨੀ ਜਿਹੜੀ ਤੁਸੀਂ ਲਈ ਸੀ ਜਿਹੜਾ ਇਹਨਾਂ ਦੀ ਵੀਡੀਓ ਬਣਾਈ।
ਹਾਂਜੀ, ਹਾਂਜੀ।
ਉਹ ਇਹਨਾਂ ਰਲ ਕੇ ਕਢਾਈ ਆ।
ਸਾਡਾ ਬਰਥਡੇ ਕਾਹਦਾ ਹੈ? ਮੈਂ ਅੱਗੇ ਸੋਚਦੀ ਕਿੰਨੀਆਂ ਕਰਮਾਂ ਵਾਲੀਆਂ ਜਿਨ੍ਹਾਂ ਦੇ ਘਰ ਵਾਲੇ ਨਾ ਮਹੀਨਾ ਮਹੀਨਾ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ।
ਨਹੀਂ।
ਸਾਡੇ
ਉਹ ਘਰ ਵਾਲੇ ਪਾਈ ਪਾਈ ਹੁੰਦੇ ਆ।
ਵਿਸ਼ ਵੀ
ਉਹ ਚੰਗਾ ਵਾ, ਟਾਈਮ ਦੇ ਟਾਈਮ ਚੀਜ਼ ਮਿਲ ਜੇ ਤਾਂ ਵੀ ਬੜਾ ਵਾ।
ਸਾਡੇ ਵਾਲੇ ਨੂੰ ਚੇਤਾ ਹੀ ਨਹੀਂ ਹੁੰਦਾ।
ਅੰਕਲ, ਮੇਰੇ ਉਹਨਾਂ ਨੇ ਤੇ ਹੱਸ ਕੇ ਸਾਰ ਸੁਰ ਦਿੱਤਾ।
ਤੇਰੇ ਬਰਥਡੇ ਦਾ ਚੇਤਾ ਹੈਗਾ ਪਿੰਦਰ ਨੂੰ?
ਮੇਰੇ ਬਰਥਡੇ ਦਾ ਮੈਂ ਸਵੇਰੇ ਆਪ ਚੇਤਾ
ਲੈ ਹੁਣ ਜਦੋਂ ਸੁੱਤੇ ਨੇ ਥੋੜਾ ਤੈਨੂੰ ਕਹਿ ਦੇਣਾ ਸੀ।
ਨਹੀਂ, ਮੈਂ ਕਿੰਨੇ ਵਜੇ? 5 ਵਜੇ ਹਨਾ, ਕਰਦੇ ਆ।
12 ਵਜੇ ਉੱਠ ਕੇ ਵਿਸ਼ ਕਰਦੇ ਆ।
ਤੇ ਮੈਂ
12 ਵਜੇ ਉਹ ਸੁੱਤੀ, ਉਹਨੇ ਕਹਿਣਾ ਮੇਰੀ ਨੀਂਦ ਖਰਾਬ ਕਰਤੀ।
8 ਵਜੇ ਮੈਂ ਇਹਨਾਂ ਨੂੰ ਆਪ ਚੇਤਾ
ਅੱਜ ਨਹੀਂ ਹੋਣੀ, ਅੱਜ ਨਹੀਂ ਕਹਿਣਾ।
11 ਵਜੇ ਤੱਕ ਉਹ ਸੂਟ ਸੀਂਦੀ ਰਹੀ।
ਇਹ ਗੱਲ ਆ, ਪਿੰਦਰ ਦੀ ਗਲਤੀ, ਉਹ ਸੁੱਤੀ, ਕੇਕ ਲਿਆਉਂਦਾ ਤਾਂ ਹੱਥ ਉੱਤੇ ਰੱਖ ਦਿੰਦੇ। ਉਹ ਸੁੱਤੀ ਨੂੰ ਪਤਾ ਨਹੀਂ।
ਹੈਂ?
ਕੇਕ ਲਿਆ ਕੇ ਹੱਥ 'ਚ ਕਰਦਾ ਫੜਾ ਕੇ, ਅੱਧਾ ਖਾ ਖੂ ਲੈਣਾ।
ਆਹੋ। ਹੋਰ।
ਹੋਰ ਨਹੀਂ ਤਾਂ ਆਪਣਾ ਮੂੰਹ ਨਾ ਲਪੇਟਦੀ।
ਚਲੋ ਕੋਈ ਨੀ।